ਇਹਨੂੰ ਤਾਂ ਕੰਜਰ ਨੂੰ ਲਾਤੀਆਂ ਮੌਜਾਂ, ਜਿਤਾ ਕੇ ਤੇ ਬਿਠਾਤਾ ਇਹਨੂੰ ਸੀਟ ਤੇ। ਇਹਨੂੰ ਝਾੜੂ ਫੜਾਇਆ ਹੋਵੇ ਤੇ ਹੱਥ 'ਚ, ਤੇ ਨਾਲੇ ਇਹਨੂੰ ਪਤਾ ਲੱਗੇ ਕਿਸ ਤਰ੍ਹਾਂ 9000 ਰੁਪਈਆ ਇਹਨੂੰ ਤਨਖਾਹ ਲਾਈ ਹੋਵੇ, ਉਹਦੇ ਵਿੱਚੋਂ ਇਹ ਆਪਣਾ ਘਰ ਚਲਾਵੇ, ਚਾਰ ਬੱਚੇ ਪਾਲੇ। ਇਹਨੂੰ ਲੱਗੇ ਔਂਤਰੇ ਨੂੰ ਪਤਾ, ਨਾਲੇ ਇਹਨੂੰ ਲੱਗੇ ਔਂਤਰੇ ਨੂੰ ਪਤਾ ਵੀ ਕਿਸ ਤਰ੍ਹਾਂ ਘਰ ਚਲਾਈਦਾ ਵਾ। ਮਜਬੂਰੀ ਇਹ ਕਿ 100 ਰੁਪਈਏ ਦੇ ਦਿਹਾੜੀ ਤੇ ਹੀ ਲੱਗੀਆਂ ਹਾਂ, ਤੇ ਵੇਖੋ ਸਮਾਂ ਕਿੱਥੇ ਚੱਲਣ ਡਿਆ ਹੁਣ। ਤੇ 100 ਰੁਪਈਏ ਦੀ ਦਿਹਾੜੀ, ਇਹਨਾਂ ਦੀਆਂ ਤਨਖਾਹਾਂ ਲੱਖਾਂ ਦੇ ਨਾਲ ਆ ਤੇ ਸਾਡੀ 9000 ਰੁਪਈਆ ਤਨਖਾਹ। 14 ਸਾਲਾਂ ਦੇ ਵਿੱਚ ਸਿਰਫ 9000 ਤਨਖਾਹ ਵਧਾਈ ਜੇ। 9000 ਦੇ ਵਿੱਚ ਮੈਂ ਆਪਣੇ ਬੱਚੇ ਪਾਲਾਂ, ਵਿਧਵਾ ਜਨਾਨੀ ਜੇ ਮੈਂ, ਆਪਣੇ ਬੱਚੇ ਪਾਲਾਂ ਕਿ ਮੈਂ ਘਰ ਦਾ ਰਾਸ਼ਨ ਲਿਆਵਾਂ ਕਿ ਜਾਂ ਮੈਂ ਦੁੱਧ ਵਾਲੇ ਨੂੰ ਪੈਸੇ ਦੇਵਾਂ ਕਿ ਜਾਂ ਮੈਂ ਮਹੀਨੇ ਦਾ ਕਿਰਾਇਆ ਦੇਵਾਂ? ਮੈਨੂੰ ਇਹ ਜਵਾਬ ਦਿੱਤਾ ਜਾਵੇ, ਮੈਂ ਕੀ ਕਰਾਂ ਵੀ?
ਭਗਵੰਤ ਸਿੰਘ ਮਾਨ ਤੇ ਹਮੇਸ਼ਾ ਕਹਿੰਦੇ ਨੇ ਵੀ ਅਸੀਂ ਆਏ ਦਿਨ ਜਿਹੜੇ ਮੁਲਾਜ਼ਮ ਨੇ ਕੱਚਿਆਂ ਨੂੰ ਪੱਕਿਆ ਕੀਤੇ ਜਾ ਰਹੇ ਨੇ, ਵੱਡੀ ਤਾਦਾਦ ਵਿੱਚ ਲੋਕਾਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ। ਅਸੀਂ ਦੇਖਿਆ ਆਏ ਦਿਨ ਉਹ ਮਸ਼ਹੂਰੀਆਂ ਕਰਦੇ ਨੇ, ਐਡਾਂ ਦਿੰਦੇ ਨੇ ਵੀ ਅਸੀਂ ਤੇ ਬੜੇ ਮੁਲਾਜ਼ਮ ਪੱਕੇ ਕਰ ਦਿੱਤੇ ਨੇ, ਪਰ ਤੁਹਾਨੂੰ ਕਿਉਂ ਨਹੀਂ ਪੱਕਾ ਕੀਤਾ ਗਿਆ ਅਜੇ ਤੱਕ?
ਇਹ ਜਿਹੜਾ ਚੇਅਰਮੈਨ ਆਇਆ ਨਵਾਂ, ਇਹ ਸਾਨੂੰ ਪੱਕੇ ਕਰਨ ਦੀ ਬਜਾਏ ਉੱਤੋਂ ਸਾਨੂੰ ਉਲਟਾ ਆਣ ਕੇ ਹੀ ਆਖਿਆ ਕਿ ਸਾਡੀ ਤਨਖਾਹ ਤਨਖੂਹ ਦਾ ਦੱਸੋ, ਸਾਡੀ ਤਨਖਾਹ ਵਧਾਓ, ਸਾਡੇ ਬੱਚੇ ਛੋਟੇ ਆ, ਅਸੀਂ ਜਾਂ ਆਪਣੇ ਬੱਚੇ ਚੰਗੀ ਪੜ੍ਹਾਈ ਕਰਾਉਣਾ ਚਾਹੁੰਦੇ ਆ, ਅਸੀਂ ਵੀ ਤੁਹਾਡੇ ਵਾਂਗੂ ਵੱਡੇ ਅਫਸਰ ਬਣਾਉਣਾ ਚਾਹੁੰਦੇ ਆ। ਪਰ ਇਹ ਚੇਅਰਮੈਨ ਨੇ ਉਲਟਾ ਸਾਨੂੰ ਜਵਾਬ ਦਿੱਤਾ ਕਿ ਤੁਸੀਂ ਸਾਡੇ ਕੁਛ ਨਹੀਂ ਜੇ ਲੱਗਦੇ, ਤੁਸੀਂ ਸਾਡੇ ਟਰਸਟ ਦੇ ਮੁਲਾਜ਼ਮ ਨਹੀਂ ਜੇ। ਅਸੀਂ 14 ਸਾਲ ਤੋਂ ਫਿਰ ਕਿਹਦੇ ਮੁਲਾਜ਼ਮ ਆ? ਜਦੋਂ ਇਹ ਸਾਨੂੰ ਲੈ ਕੇ ਜਾਂਦੇ ਉੱਥੇ ਧਰਨਿਆਂ ਦੇ ਉੱਤੇ, ਉਦੋਂ ਹੀ ਇਹਨਾਂ ਦੇ ਮੁਲਾਜ਼ਮ ਆ। ਜਦੋਂ ਹੀ ਇਹਨਾਂ ਦੇ ਝਾੜੂ ਮਾਰਦੇ ਆ ਘਰਾਂ ਦੇ ਵਿੱਚ, ਉਦੋਂ ਹੀ ਇਹਨਾਂ ਦੇ ਮੁਲਾਜ਼ਮ ਆ। ਜਦੋਂ ਸਾਡੇ ਕੋਲੋਂ ਇਹ ਸਫਾਈਆਂ ਕਰਾਉਂਦੇ, ਉਦੋਂ ਇਹਨਾਂ ਦੇ ਹੀ ਮੁਲਾਜ਼ਮ ਆ। ਤੇ ਜਦੋਂ ਅਸੀਂ ਆਪਣਾ ਹੱਕ ਮੰਗਿਆ, ਉਦੋਂ ਇਹਨਾਂ ਦੇ ਅਸੀਂ ਕੁਛ ਨਹੀਂ ਲੱਗਦੇ।
ਬੱਚਿਆਂ ਦਾ ਮੈਂ, ਮੇਰੀ ਸੱਸ ਵੀ ਹੈਨੀ ਆ, ਨਾ ਮੇਰਾ ਸਹੁਰਾ, ਕੋਈ ਵੀ ਹੈਨੀ ਆ, ਤੇ ਨਾ ਰੋਟੀ ਬਣਾ ਲਿਆ। ਕੁੜੀ ਆ ਮੇਰੀ ਛੋਟੀ ਆ, ਤੇ ਉਹਨੂੰ ਛੱਡ ਕੇ ਆਈ ਹੁਣੇ ਘਰੇ, ਤੇ ਹੁਣੇ ਫੋਨ ਆਇਆ, ਮੰਮੀ ਮੈਂ ਕਹਿੰਦੇ ਕਿ ਤੁਸੀਂ ਨਾ ਜਾਓ। ਤੇ ਮੈਂ ਫਿਰ ਛੱਡ ਕੇ, ਮੈਂ ਕਿਹਾ ਮਜਬੂਰੀ ਖਾਤਰ ਪੁੱਤ ਜਾਣਾ ਹੀ ਪੈਣਾ ਮੈਨੂੰ।
ਦੱਸੋ ਜੀ, ਅਸੀਂ ਕਿੱਥੇ ਜਾਈਏ? ਕਿਹਨੂੰ ਦੱਸੀਏ? ਸਾਡੀ ਭਗਵੰਤ ਮਾਨ ਸੁਣੂਗਾ? ਜੇ ਦੁਨੀਆ ਤੇ ਹੈਗਾ ਤੇ ਭਰਾਵਾ ਸਾਡੀ ਵੀ ਸੁਣ ਲਾ ਗਰੀਬਾਂ ਦੀ। ਅਸੀਂ 14 ਸਾਲ ਤੋਂ ਇੱਥੇ ਸੇਵਾ ਕਰਨੇ, ਜਨਾਨੀ ਮੈਂ, ਥੋੜ੍ਹੀ ਜਿਹੀ ਤੇ ਸਾਡੀ ਸੁਣ ਲਾ ਭਰਾ ਮੇਰਿਆ, ਸਾਡੀ ਗਰੀਬਾਂ ਦੀ ਸੁਣ ਲਾ ਮੇਰਾ ਭਰਾ, ਸਾਡੀ ਸੁਣ ਲਾ, ਸਾਡੇ ਨਿੱਕੇ ਨਿੱਕੇ ਨਿਆਣੇ ਮੇਰਾ ਭਰਾਵਾ, ਅਸੀਂ ਕਿੱਥੇ ਜਾਣਾ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਦੁੱਖ ਇਸ ਭੈਣ ਨੂੰ, ਅੱਖਾਂ ਭਰ ਆਈਆਂ ਨੇ ਭੈਣ ਦੀਆਂ ਰੋ ਰੋ ਕੇ, ਜਿਹੜਾ ਵਾ ਆਪਣੀ ਪੱਕਿਆ ਹੋਣ ਦੀ ਆਸ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਪੰਜਾਬ ਅਗਾੜੀ ਰੋ ਰਹੀ ਆ ਵੀ ਕਿਤੇ ਅਸੀਂ ਵੀ ਜਾਂਦੇ ਆ, ਕਿਤੇ ਪੱਕੇ ਹੋ ਜਾਈਏ। 9000 ਰੁਪਏ ਦੇ ਵਿੱਚ ਤੁਹਾਡਾ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ, ਬਾਲ ਬੱਚੇਦਾਰ ਜੇ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ? ਬੱਚਿਆਂ ਦੀ ਫੀਸਾਂ ਤੱਕ ਦੇਣੀਆਂ ਸਕੂਲ ਵਿੱਚ, ਕਦੀ ਮੁਸ਼ਕਲ ਤੇ ਨਹੀਂ ਆਈ ਕਦੀ ਤੁਹਾਨੂੰ?
ਬੜੀ ਮੁਸ਼ਕਲ ਆਈ। ਮੇਰੇ ਤੇ ਮੁੰਡੇ ਨੂੰ ਕੱਢ ਦਿੱਤਾ, ਮੈਂ ਹਰਕ੍ਰਿਸ਼ਨ ਸਕੂਲ 'ਚ ਪਾਇਆ ਸੀਗਾ ਨਾ, ਤੇ ਮੇਰੇ ਕੋਲ ਨਾ ਇਹ ਇੰਨੀ ਤਨਖਾਹ 'ਚ ਬਚਦਾ ਕੀ ਆ? ਘਰ ਦਾ ਖਰਚਾ ਕਰੀਏ ਕਿ ਜਾਂ ਸਕੂਲਾਂ ਦੀ ਫੀਸਾਂ ਲਾਈਏ?
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਤੇ ਦਿੱਤਾ ਵਾ। ਹੁਣ ਮੌਕਾ ਦਾ ਜਿਹੜਾ ਅਸੀਂ ਤਾਂ ਮੌਕਾ ਦਿੱਤਾ, ਹੁਣ ਸਾਨੂੰ ਵੀ ਤੇ ਮੌਕੇ ਦਾ ਫਾਇਦਾ ਦੇਣ।
ਮੈਂ ਕਿਹਾ ਜ਼ਿਆਦਾਤਰ ਤੁਹਾਡੇ ਐਸਸੀ ਭਾਈਚਾਰੇ ਦੀ ਵੱਡੀ ਵੋਟ ਆ, ਵੋਟ ਬੈਂਕ ਆ, ਤੁਹਾਡੇ ਘਰਾਂ ਵਿੱਚ ਲੀਡਰ ਆ ਕੇ ਚਾਹ ਪਾਣੀ ਪੀਂਦੇ ਨੇ, ਤੁਹਾਡੇ ਘਰ ਰੋਟੀਆਂ ਛਕਦੇ ਨੇ।
ਉਦੋਂ ਤੇ ਅਫਸਰ ਵੀ ਆਉਂਦੇ ਭੱਜ ਭੱਜ ਕੇ ਕਿ ਆਓ ਬੀਬੀ, ਆਓ ਬੀਬੀ, ਆਓ ਬੀਬੀ, ਸਾਡੀ ਪੋਚੇ ਮਾਰੋ, ਉਧਰੋਂ ਸਫਾਈ ਕਰੋ, ਇਧਰੋਂ ਸਫਾਈ ਕਰੋ। ਆ ਨੁੱਕਰ 'ਚ ਵੀ ਰਹਿ ਗਿਆ ਜੋ ਪੋਚਾ ਮਾਰਨ ਵਾਲਾ, ਉੱਥੇ ਵੀ ਰਹਿ ਗਿਆ ਜੋ ਪੋਚਾ ਮਾਰਨ ਵਾਲਾ। ਇੱਧਰ ਹੀ ਸਾਡੇ ਬੱਚਿਆਂ ਦਾ ਕੋਈ ਨਹੀਂ ਭਵਿੱਖ ਹੈਗਾ, ਸਾਡਾ ਕੋਈ ਨਹੀਂ ਦੁੱਖ ਹੈਗਾ ਇਹਨਾਂ ਨੂੰ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦੇ ਸਾਹਮਣੇ ਦੀਆਂ, ਜਿੱਥੇ ਕਿ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਬੜੇ ਲੰਮੇ ਸਮੇਂ ਤੋਂ ਸਫਾਈ ਸੇਵਕ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਤੇ ਅੱਜ ਭੈਣਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ ਕਿ ਅੱਜ ਡਿਊਟੀ ਨਿਭਾ ਰਹੀਆਂ ਇੱਥੇ, ਤੇ ਰਾਤ ਦਾ 12 ਵੱਜ ਗਏ ਨੇ, ਸਮਾਂ ਹੋ ਗਿਆ, ਇੰਨੀ ਠੰਡ ਦੇ ਬਾਵਜੂਦ ਦਸੰਬਰ ਦਾ ਮਹੀਨਾ, ਪਰ ਫਿਰ ਵੀ ਜਿਹੜੀ ਆਪਣੀ ਜਿਹੜੀ ਲੜਾਈ ਆ ਜਦੋਜਹਿਦ ਵਿੱਚ ਲੱਗੇ ਨੇ। ਗੱਲਬਾਤ ਜ਼ਰੂਰ ਕਰਾਂਗੇ ਭੈਣ ਦੇ ਨਾਲ। ਭੈਣੇ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਜਸਵੀਰ ਕੌਰ ਜੀ। ਮੈਂ ਇੰਪਰੂਵਮੈਂਟ ਟਰਸਟ ਤੋਂ 14 ਸਾਲ ਤੇ ਕੰਮ ਕਰਦੀ ਪਈ ਆ।
ਮੈਨੂੰ ਇਸ ਵੀ 14 ਸਾਲ ਬੜਾ ਲੰਮਾ ਸਮਾਂ ਹੁੰਦਾ ਵਾ, ਫਿਰ ਕੀ ਮਜਬੂਰੀ ਤੁਹਾਨੂੰ ਪੈ ਗਈ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਆਪਣੇ ਇੰਪਰੂਵਮੈਂਟ ਟਰਸਟ ਦੇ ਖਿਲਾਫ? ਕੀ ਅਜਿਹੀ ਮਜਬੂਰੀ ਹੋ ਗਈ ਤੁਹਾਨੂੰ?
ਮਜਬੂਰੀ ਇਹ ਕਿ 100 ਰੁਪਏ ਦੇ ਦਿਹਾੜੀ ਤੇ ਹੀ ਲੱਗੀਆਂ ਹਾਂ, ਤੇ ਵੇਖੋ ਸਮਾਂ ਕਿੱਥੇ ਚੱਲਣ ਡਿਆ ਹੁਣ, ਤੇ 100 ਰੁਪਏ ਦੀ ਦਿਹਾੜੀ, ਇਹਨਾਂ ਦੀਆਂ ਤਨਖਾਹਾਂ ਲੱਖਾਂ ਦੇ ਨਾਲ ਆ ਤੇ ਸਾਡੀ 9000 ਰੁਪਏ ਤਨਖਾਹ। 14 ਸਾਲਾਂ ਦੇ ਵਿੱਚ ਸਿਰਫ 9000 ਤਨਖਾਹ ਵਧਾਈ ਜੇ। 9000 ਦੇ ਵਿੱਚ ਮੈਂ ਆਪਣੇ ਬੱਚੇ ਪਾਲਾਂ, ਵਿਧਵਾ ਜਨਾਨੀ ਜੇ ਮੈਂ, ਆਪਣੇ ਬੱਚੇ ਪਾਲਾਂ ਕਿ ਮੈਂ ਘਰ ਦਾ ਰਾਸ਼ਨ ਲਿਆਵਾਂ ਕਿ ਜਾਂ ਮੈਂ ਦੁੱਧ ਵਾਲੇ ਨੂੰ ਪੈਸੇ ਦੇਵਾਂ ਕਿ ਜਾਂ ਮੈਂ ਮਹੀਨੇ ਦਾ ਕਿਰਾਇਆ ਦੇਵਾਂ? ਮੈਨੂੰ ਇਹ ਜਵਾਬ ਦਿੱਤਾ ਜਾਵੇ, ਮੈਂ ਕੀ ਕਰਾਂ ਵੀ?
ਮੈਨੂੰ ਇਹ ਸਭ 14 ਸਾਲਾਂ ਵਿੱਚ ਤੁਸੀਂ ਪੱਕੇ ਨਹੀਂ ਹੋਏ ਅੱਜ ਤੱਕ। ਸਰਕਾਰਾਂ ਦੇ ਕਹਿੰਦੀਆਂ ਨੇ ਵੀ ਅਸੀਂ ਜਦੋਂ ਸਾਡੀ ਸਰਕਾਰ ਬਣਦੀ ਆ, ਅਸੀਂ ਆਏ ਦਿਨ ਜਿਹੜੇ ਪੱਕੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਕਰਦੇ ਨੇ, ਪਰ ਤੁਹਾਨੂੰ 14 ਸਾਲ ਹੋ ਗਏ, ਇੱਕ ਲੰਮਾ ਸਮਾਂ ਆ ਗਿਆ, ਅੱਜ ਤੱਕ ਤੁਸੀਂ ਪੱਕੇ ਨਹੀਂ ਹੋ ਸਕੇ।
ਨਹੀਂ ਜੀ, ਜਿਹੜਾ ਕੋਈ ਚੇਅਰਮੈਨ ਆਉਂਦਾ ਸੀ, ਜਿਹੜਾ ਕੋਈ ਅਫਸਰ ਆਉਂਦਾ ਸੀ, ਸਾਨੂੰ ਆਸ ਦਿੰਦਾ ਸੀ ਕਿ ਤੁਸੀਂ ਕੋਈ ਨਹੀਂ, ਤੁਹਾਨੂੰ ਪੱਕੇ ਕੀਤੇ ਜਾਵਾਂਗੇ। ਇਹ ਜਿਹੜਾ ਚੇਅਰਮੈਨ ਆਇਆ ਨਵਾਂ, ਇਹ ਸਾਨੂੰ ਪੱਕੇ ਕਰਨ ਦੀ ਬਜਾਏ ਉੱਤੋਂ ਸਾਨੂੰ ਉਲਟਾ ਆਣ ਕੇ ਹੀ ਆਖਿਆ ਕਿ ਸਾਡੀ ਤਨਖਾਹ ਤਨਖੂਹ ਦਾ ਦੱਸੋ, ਸਾਡੀ ਤਨਖਾਹ ਵਧਾਓ, ਸਾਡੇ ਬੱਚੇ ਛੋਟੇ ਆ, ਅਸੀਂ ਜਾਂ ਆਪਣੇ ਬੱਚੇ ਚੰਗੀ ਪੜ੍ਹਾਈ ਕਰਾਉਣਾ ਚਾਹੁੰਦੇ ਹਾਂ, ਅਸੀਂ ਵੀ ਤੁਹਾਡੇ ਵਾਂਗੂ ਵੱਡੇ ਅਫਸਰ ਬਣਾਉਣਾ ਚਾਹੁੰਦੇ ਆ। ਪਰ ਇਹ ਚੇਅਰਮੈਨ ਨੇ ਉਲਟਾ ਸਾਨੂੰ ਜਵਾਬ ਦਿੱਤਾ ਕਿ ਤੁਸੀਂ ਸਾਡੇ ਕੁਛ ਨਹੀਂ ਜੇ ਲੱਗਦੇ, ਤੁਸੀਂ ਸਾਡੇ ਟਰਸਟ ਦੇ ਮੁਲਾਜ਼ਮ ਨਹੀਂ ਜੇ। ਅਸੀਂ 14 ਸਾਲ ਤੋਂ ਫਿਰ ਕਿਹਦੇ ਮੁਲਾਜ਼ਮ ਆ? ਜਦੋਂ ਇਹ ਸਾਨੂੰ ਲੈ ਕੇ ਜਾਂਦੇ ਉੱਥੇ ਧਰਨਿਆਂ ਦੇ ਉੱਤੇ, ਉਦੋਂ ਹੀ ਇਹਨਾਂ ਦੇ ਮੁਲਾਜ਼ਮ ਆ। ਜਦੋਂ ਹੀ ਇਹਨਾਂ ਦੇ ਝਾੜੂ ਮਾਰਦੇ ਆ ਘਰਾਂ ਦੇ ਵਿੱਚ, ਉਦੋਂ ਹੀ ਇਹਨਾਂ ਦੇ ਮੁਲਾਜ਼ਮ ਆ। ਜਦੋਂ ਸਾਡੇ ਕੋਲੋਂ ਇਹ ਸਫਾਈਆਂ ਕਰਾਉਂਦੇ, ਉਦੋਂ ਇਹਨਾਂ ਦੇ ਅਸੀਂ ਮੁਲਾਜ਼ਮ ਆ। ਤੇ ਜਦੋਂ ਅਸੀਂ ਆਪਣਾ ਹੱਕ ਮੰਗਿਆ, ਉਦੋਂ ਇਹਨਾਂ ਦੇ ਅਸੀਂ ਕੁਛ ਨਹੀਂ ਲੱਗਦੇ। ਇਹ ਸਾਨੂੰ ਸਾਡਾ ਹੱਕ ਦਵਾਇਆ ਜਾਵੇ। ਸਾਡੀ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਆ ਕਿ 14 ਸਾਲ ਤੋਂ ਅਸੀਂ ਵਿਧਵਾ ਜਨਾਨੀਆਂ ਵਿੱਚ ਲੱਗੀਆਂ, ਅਸੀਂ 14 ਸਾਲਾਂ ਤੋਂ ਇੱਥੇ ਇਹਨਾਂ ਦੀ ਸੇਵਾ ਕਰਦੇ, ਐਂਡ ਸਾਨੂੰ ਇਹ ਦੇਣ ਡੇ ਕਿ ਤੁਸੀਂ ਸਾਡੇ ਮੁਲਾਜ਼ਮ ਨਹੀਂ ਜੇ।
ਮੈਨੂੰ ਦੱਸੋ ਭੈਣ ਜੀ, ਇੰਨੀ ਠੰਡ ਹੋਣ ਦੇ ਬਾਵਜੂਦ ਬਾਲ ਬੱਚੇ ਛੱਡ ਕੇ ਆਏ ਹੋ, ਤੁਹਾਡਾ ਨੀ ਜੀ ਕਰਦਾ? ਲੋਕੀ ਘਰਾਂ 'ਚ ਬੈਠੇ ਨੇ, ਤੁਸੀਂ ਘਰਾਂ ਵਿੱਚ ਜਾ ਕੇ ਬੈਠੋ ਆਪਣੇ।
ਵੇਖੋ ਜੀ, ਬੰਦਾ ਮੇਰਾ ਸਿਰ ਤੇ ਨਹੀਂ ਜੇ ਹੈਗਾ, ਬੱਚੇ ਮੇਰੇ ਇਕੱਲੇ ਜੇ, ਜਾ ਕੇ ਵੇਖ ਲਓ ਘਰ। ਤੇ ਮੈਂ ਇੱਥੇ ਬੈਠੀ ਜੇ ਧਰਨੇ ਤੇ, ਆਪਣੇ ਹੱਕ ਬਦਲੇ, ਆਪਣੇ ਬੱਚਿਆਂ ਬਦਲੇ ਬੈਠੀ ਕਿ ਚਲੋ ਹੁਣ ਹੀ ਸਾਡੀ ਸੁਣਵਾਈ ਹੋ ਜੇ। ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਗਰੀਬਾਂ ਦੀ ਸੁਣਵਾਈ ਕਰੋ, ਸਾਡੇ ਵੀ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲੇ, ਸਾਡੇ ਬੱਚਿਆਂ ਨੂੰ ਰੋਟੀ ਪਾਣੀ ਚੱਜ ਦਾ ਖਵਾਇਆ ਜਾਵੇ। ਮੇਰੀ ਹੱਥ ਜੋੜ ਕੇ ਬਾਰ-ਬਾਰ ਇਹੋ ਬੇਨਤੀ ਆ ਕਿ ਸਾਡਾ ਵੀ ਹੱਕ ਸਾਨੂੰ ਦਵਾਇਆ ਜਾਵੇ। ਜੈ ਭੀਮ ਜੀ, ਜੈ ਸੰਵਿਧਾਨ ਜੀ।
ਮੈਨੂੰ ਦੱਸੋ ਵੀ ਭਗਵੰਤ ਸਿੰਘ ਮਾਨ ਤੇ ਹਮੇਸ਼ਾ ਕਹਿੰਦੇ ਨੇ ਵੀ ਅਸੀਂ ਆਏ ਦਿਨ ਜਿਹੜੇ ਮੁਲਾਜ਼ਮ ਨੇ ਕੱਚਿਆਂ ਨੂੰ ਪੱਕਿਆ ਕੀਤੇ ਜਾ ਰਹੇ ਨੇ, ਵੱਡੀ ਤਾਦਾਦ ਵਿੱਚ ਲੋਕਾਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ। ਅਸੀਂ ਦੇਖਿਆ ਆਏ ਦਿਨ ਉਹ ਮਸ਼ਹੂਰੀਆਂ ਕਰਦੇ ਨੇ, ਐਡਾਂ ਦਿੰਦੇ ਨੇ ਵੀ ਅਸੀਂ ਤੇ ਬੜੇ ਮੁਲਾਜ਼ਮ ਪੱਕੇ ਕਰ ਦਿੱਤੇ ਨੇ, ਪਰ ਤੁਹਾਨੂੰ ਕਿਉਂ ਨਹੀਂ ਪੱਕਾ ਕੀਤਾ ਗਿਆ ਅਜੇ ਤੱਕ?
ਸਾਨੂੰ ਤਾਂ ਬਸ ਆਸਾਂ ਹੀ ਦਿੱਤੀਆਂ ਜੇ ਇਹਨਾਂ ਨੇ, ਆਸਾਂ ਤੋਂ ਇਲਾਵਾ ਕੁਛ ਨਹੀਂ ਜੇ ਹੈਗਾ। ਉਲਟਾ ਸਾਨੂੰ ਇਹ ਜਿਹੜਾ ਚੇਅਰਮੈਨ ਆਇਆ, ਤੁਹਾਨੂੰ ਮੈਂ ਬਾਰ-ਬਾਰ ਇਹੀ ਦੱਸਦੀ ਪਈ ਹਾਂ ਵੀ ਉਲਟਾ ਇਹ ਚੇਅਰਮੈਨ ਆਇਆ, ਸਾਨੂੰ ਪੱਕੇ ਕਰਨ ਦੀ ਬਜਾਏ ਉਲਟਾ ਸਾਨੂੰ ਇਹ ਕਹੀ ਜਾਂਦਾ ਤੁਸੀਂ ਸਾਡੇ ਮੁਲਾਜ਼ਮ ਨਹੀਂ ਜੇ। ਸਾਨੂੰ ਇਹਨੇ ਕਿੱਥੇ ਪੱਕੇ ਕਰਨਾ? ਸਾਨੂੰ ਤੇ ਇਹਨਾਂ ਨੇ ਬੇਦਖਲ ਕਰ ਦਿੱਤਾ ਹਿਸਾਬ ਨਾਲ, ਜਿਸ ਤਰ੍ਹਾਂ ਮਾਂ ਪਿਓ ਬੇਦਖਲ ਕਰ ਦਿੰਦੇ ਆ, ਉਹ ਇਹਨੇ ਆਣ ਕੇ ਸਾਨੂੰ ਬੇਦਖਲ ਹੀ ਕਰਤਾ। 14 ਸਾਲ ਤੋਂ ਹੀ ਇੱਥੇ ਮੁਲਾਜ਼ਮ ਸਾਂ, ਇਹਨਾਂ ਦੀਆਂ ਸਫਾਈਆਂ ਕਰੋ, ਇਹਨਾਂ ਦੇ ਧਰਨਿਆਂ ਤੇ ਜਾਓ, ਤੇ ਹੁਣ ਉਲਟਾ ਸਾਨੂੰ ਇਹਨੇ ਆਣ ਕੇ ਕਹਿ ਤਾ। ਚਲੋ ਸਾਨੂੰ ਥੋੜ੍ਹਾ ਬਹੁਤਾ ਜਿਸ ਤਰ੍ਹਾਂ ਦੂਜੇ ਕਹਿ ਦਿੰਦੇ ਸੀ ਕਿ ਤੁਹਾਨੂੰ ਅਸੀਂ ਪੱਕਿਆ ਕਰ ਦਾਂਗੇ, ਕੋਈ ਨਹੀਂ ਬੀਬੀ ਤੁਸੀਂ ਕੰਮ ਕਰੋ ਕਰੋ, ਹੌਸਲਾ ਹੀ ਦੇ ਦਿੰਦਾ ਤਾਂ ਸਾਨੂੰ ਇੰਨਾ ਹੀ ਬੜਾ ਹੋਣਾ ਸੀ। ਇਹਨੇ ਹੌਸਲਾ ਵੀ ਸਾਡਾ ਤੋੜ ਦਿੱਤਾ ਆਣ ਕੇ। ਅਸੀਂ ਹੁਣ ਦੱਸੋ ਕਿੱਥੇ ਜਾਈਏ?
ਪਰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਬਣੇ ਸੀ, ਤੁਸੀਂ ਲੋਕਾਂ ਨੇ ਸਰਕਾਰ ਬਣਾਈ ਆ, ਖਾਸ ਕਰਕੇ ਕਹਿੰਦੇ ਬੀਬੀਆਂ ਦਾ ਬੜਾ ਯੋਗਦਾਨ ਆ ਸਰਕਾਰ ਬਣਾਉਣ ਦੇ ਵਿੱਚ।
ਬੀਬੀਆਂ ਨੂੰ ਤੇ ਆਸਾਂ ਦਿੱਤੀਆਂ ਸੀ ਉਹਨਾਂ ਨੇ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ ਮਹੀਨੇ ਦਾ, ਤੇ ਚਲੋ ਜੀ ਅਸੀਂ ਭੱਜ ਭੱਜ ਕੇ ਵੋਟਾਂ ਪਾਈਆਂ, ਇਹ ਸਰਕਾਰ ਨੂੰ ਜਿਤਾਇਆ, ਤੇ ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਸਰਕਾਰ ਨੇ ਕਹਿਣਾ ਕਿ ਤੁਸੀਂ ਸਾਡੇ ਮੁਲਾਜ਼ਮ ਹੀ ਨਹੀਂ ਜੇ।
ਭੈਣੇ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਂ ਬੇਬੀ ਹੈ ਭਾਜੀ।
ਮੈਨੂੰ ਇਹ ਦੱਸੋ ਵੀ ਤੁਸੀਂ ਠੰਡ 'ਚ ਬੈਠੇ ਹੋ, ਕੀ ਲੱਗਦਾ ਨਹੀਂ ਤੁਹਾਡਾ ਵੀ ਜੀ ਕਰਦਾ ਵੀ ਜਾ ਕੇ ਤੁਸੀਂ ਵੀ ਪਰਿਵਾਰ 'ਚ ਬੈਠੋ ਜਾ ਕੇ ਆਪਣੇ?
ਹਾਂਜੀ, ਜੀਅ ਤੇ ਕਰਦਾ, ਕਿਹਦਾ ਜੀਅ ਕਰਦਾ ਘਰੋਂ ਬਾਹਰ ਆਉਣ ਨੂੰ। ਹੁਣ ਇਹ ਬੱਚਿਆਂ ਦਾ ਮੈਂ, ਮੇਰੀ ਸੱਸ ਵੀ ਹੈਨੀ ਆ, ਨਾ ਮੇਰਾ ਸਹੁਰਾ, ਕੋਈ ਵੀ ਹੈਨੀ ਆ, ਤੇ ਨਾ ਰੋਟੀ ਬਣਾਉਣਾ, ਕੁੜੀ ਆ ਮੇਰੀ ਛੋਟੀ ਆ, ਤੇ ਉਹਨੂੰ ਛੱਡ ਕੇ ਆਈ ਹੁਣ ਘਰੇ, ਤੇ ਹੁਣੇ ਫੋਨ ਆਇਆ, ਮੰਮੀ ਮੈਂ ਕਹਿੰਦੇ ਕਿ ਤੁਸੀਂ ਨਾ ਜਾਓ। ਤੇ ਮੈਂ ਫਿਰ ਛੱਡ ਕੇ ਆਈ, ਮੈਂ ਕਿਹਾ ਮਜਬੂਰੀ ਖਾਤਰ ਪੁੱਤ ਜਾਣਾ ਹੀ ਪੈਣਾ ਮੈਨੂੰ। ਤੇ ਮੈਂ ਕਿਹਾ ਸਾਰਿਆਂ ਦੇ ਨਾਲ ਜਦੋਂ ਸਾਡੇ ਭੈਣ ਭਰਾ ਬੈਠੇ ਤੇ ਸਾਨੂੰ ਨਾਲ ਬਹਿਣਾ ਪੈਣਾ। ਠੀਕ ਹੈ।
ਕਿੰਨੇ ਸਾਲ ਤੁਸੀਂ ਡਿਊਟੀ ਕੀਤੀ ਹੈ ਜੀ?
ਸਾਨੂੰ ਵੀ 14 ਸਾਲ ਹੀ ਹੋ ਗਏ ਭਾਜੀ। ਹਾਂਜੀ, ਅਸੀਂ ਇਸ ਕਰਕੇ ਲੱਗੇ ਹਾਂ ਵੀ ਚਲੋ ਸਾਨੂੰ ਪੱਕਿਆ ਕੀਤਾ ਜਾਏਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਆ। ਚੇਅਰਮੈਨ ਹੈ ਜਿਹੜਾ, ਉਹ ਆ ਕੇ ਸਾਨੂੰ ਸਿੱਧਾ ਕਹਿੰਦਾ ਵੀ ਤੁਸੀਂ ਸਾਡੇ ਬੰਦੇ ਹੈ ਨਹੀਂ। ਜਦੋਂ ਸਾਰਾ ਕੰਮ ਅਸੀਂ ਭੁੱਲਰ ਦੇ ਟਾਈਮ 'ਤੇ ਵੀ ਸਾਰਾ ਕੰਮ ਕਰਦੇ ਰਹੇ, ਸਾਨੂੰ ਇੱਦਾਂ ਕੰਮ ਕਰਾਉਂਦੇ ਰਹੇ ਨਾ, ਜਿੱਦਾਂ ਵੀ ਮਤਲਬ ਜਿੱਦਾਂ ਜ਼ੁਲਮ ਨਹੀਂ ਕਰਦੇ ਸਾਡੇ 'ਤੇ, ਇੱਦਾਂ ਅਸੀਂ ਕੰਮ ਕੀਤਾ ਉਹਦੇ ਘਰੇ। ਅਸੀਂ ਝੂਠ ਨਹੀਂ ਬੋਲਦੇ, ਪਰ ਸਾਨੂੰ ਕੋਈ ਅੱਜ ਤੋਂ ਦਿਨ ਦਾ ਕੋਈ ਇਨਸਾਫ ਨਹੀਂ ਮਿਲਿਆ। ਇੱਥੋਂ ਤੱਕ ਵੀ ਹੁਣ ਸਾਨੂੰ ਇਹ ਵੀ ਕਹਿੰਦੇ ਵੀ ਤੁਹਾਨੂੰ ਇੱਥੋਂ ਧੱਕੇ ਦੇਣਾ, ਅਸੀਂ ਕਿੱਥੇ ਜਾਵਾਂਗੇ?
ਮੈਨੂੰ ਇਹ ਦੱਸੋ ਵੀ 9000 ਰੁਪਏ ਦੇ ਵਿੱਚ ਤੁਹਾਡਾ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ, ਬਾਲ ਬੱਚੇਦਾਰ ਜੇ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ? ਬੱਚਿਆਂ ਦੀਆਂ ਫੀਸਾਂ ਤੱਕ ਦੇਣੀਆਂ ਸਕੂਲ ਵਿੱਚ, ਕਦੀ ਮੁਸ਼ਕਲ ਤੇ ਨਹੀਂ ਆਈ ਕਦੀ ਤੁਹਾਨੂੰ?
ਬੜੀ ਮੁਸ਼ਕਲ ਆਈ। ਮੇਰੇ ਤੇ ਮੁੰਡੇ ਨੂੰ ਕੱਢ ਦਿੱਤਾ। ਮੈਂ ਹਰਕ੍ਰਿਸ਼ਨ ਸਕੂਲ 'ਚ ਪਾਇਆ ਸੀਗਾ ਨਾ, ਤੇ ਮੇਰੇ ਕੋਲ ਨਾ ਇਹ ਇੰਨੀ ਤਨਖਾਹ 'ਚ ਬਚਦਾ ਕੀ ਆ? ਘਰ ਦਾ ਖਰਚਾ ਕਰੀਏ ਕਿ ਜਾਂ ਸਕੂਲਾਂ ਦੀ ਫੀਸਾਂ ਲਾਈਏ? ਤੇ ਉਹਨਾਂ ਨੇ ਮੇਰੇ ਬੱਚੇ ਨੂੰ ਕੱਢ ਦਿੱਤਾ, ਇੱਕ ਸਾਲ ਮਰ ਗਿਆ ਮੇਰੇ ਬੱਚੇ ਸਕੂਲ ਦਾ ਹੀ।
ਇਸ ਕਰਕੇ ਹੁਣ ਮੈਂ ਬੜੀ ਮਜਬੂਰ ਹੈਗੀ ਹਾਂ। ਹੁਣ ਮੈਨੂੰ ਫਿਰ ਮੈਂ 10,000 ਰੁਪਇਆ ਲਾ ਕੇ ਨਾ ਫਿਰ ਦੁਬਾਰਾ ਐਡਮਿਸ਼ਨ ਮੈਂ ਮਤਲਬ ਉਹ ਔਨਲਾਈਨ ਹੀ ਕਰਵਾਇਆ ਉਹਨਾਂ ਨੇ, ਮੈਨੂੰ ਸਕੂਲ 'ਚ ਮੇਰੇ ਮੁੰਡੇ ਨੂੰ ਕੱਢਤਾ।
ਮੈਨੂੰ ਇਹ ਦੱਸੋ ਵੀ ਤੁਹਾਨੂੰ ਆਸ ਹੈਗੀ ਆ ਪੱਕੇ ਹੋਣ ਦੀ? ਕੀ ਉਮੀਦਾਂ ਨੇ ਸਾਨੂੰ ਸਰਕਾਰ ਤੇ? ਹੁਣ 4 ਸਾਲ ਸਰਕਾਰ ਦੇ ਹੋ ਗਏ ਨੇ, ਇੱਕ ਸਾਲ ਰਹਿ ਗਿਆ ਸਰਕਾਰ ਦਾ, ਕੀ ਲੱਗਦਾ ਜਾਂਦੇ ਜਾਂਦੇ ਤੁਹਾਨੂੰ ਪੱਕਿਆ ਕਰਕੇ ਜਾਊਗੀ?
ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਗਰੀਬਾਂ ਦਾ ਸੋਚਣਾ। ਆਸ ਤੇ ਹੈਗੀ, ਆਸ ਰੱਖ ਕੇ ਬੈਠੇ ਅਸੀਂ ਵੀ ਸਾਡੀ ਆਸ ਪੂਰੀ ਹੋਵੇ। ਅਸੀਂ ਆਸ ਰੱਖੀ ਆ ਤੇ ਜਿੱਦ ਤੱਕ ਆਸ ਨਹੀਂ ਪੂਰੀ, ਅਸੀਂ ਤੇ ਲੜਦੇ ਰਵਾਂਗੇ।
ਆਸ ਰੱਖ ਕੇ ਹੀ ਭੱਜ ਭੱਜ ਕੇ ਭਾਜੀ ਵੋਟਾਂ ਪਾਈਆਂ ਇਹਨਾਂ ਨੂੰ, ਆਸ ਰੱਖ ਕੇ ਹੀ ਵੋਟਾਂ ਪਾਈਆਂ ਭੱਜ ਭੱਜ ਕੇ ਕਿ ਚਲੋ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਤੇ ਦਿੱਤਾ ਵਾ।
ਬਿਲਕੁਲ ਬਿਲਕੁਲ।
ਹੁਣ ਮੌਕਾ ਦਾ ਜਿਹੜਾ ਅਸੀਂ ਤਾਂ ਮੌਕਾ ਦਿੱਤਾ, ਹੁਣ ਸਾਨੂੰ ਵੀ ਤੇ ਮੌਕੇ ਦਾ ਫਾਇਦਾ ਦੇਣ, ਸਾਨੂੰ ਵੀ ਤੇ ਪੱਕਿਆ ਕਰਨਾ। ਅਸੀਂ 14 ਸਾਲ ਤੋਂ ਇੱਥੇ ਫਰੂਮੇ ਟਰਸਟ 'ਚ ਸੇਵਾ ਕਰਦੀਆਂ ਪਈਆਂ, ਸਾਨੂੰ ਵੀ ਸੇਵਾ ਦਾ ਚਲੋ ਕੋਈ ਦੇ ਦੇਣ ਗਰੀਬਣੀਆਂ ਨੂੰ। ਇੰਨਾ ਚਿਰ ਹੋ ਗਿਆ ਹੁਣ ਕਰਦਿਆਂ ਨੂੰ, ਕੋਈ ਤੇ ਸੋਚ ਲੈਣ ਗਰੀਬਾਂ ਦਾ।
ਕੀ ਲੱਗਦਾ ਨਹੀਂ ਇਹ, ਕੀ ਲੱਗਦਾ ਨਹੀਂ ਇਹ ਤੁਹਾਡੇ ਪਰਿਵਾਰਾਂ ਦੀ ਬੜੀ ਦੇਣ ਆ, ਐਸਸੀ ਭਾਈਚਾਰੇ ਦੀ ਵੱਡੀ ਦੇਣ ਆ, ਜ਼ਿਆਦਾਤਰ ਜਿਹੜੀ ਹੈ ਵੋਟ ਜਿਹੜੀ ਨੇ ਐਸਸੀ ਭਾਈਚਾਰਾ ਜਿਹੜਾ ਵੱਡੀ ਤਾਦਾਦ ਵਿੱਚ ਦਿੰਦਾ ਹੈ?
ਵੇਖੋ ਜੀ ਅਸੀਂ ਗਰੀਬ ਬੰਦੇ। ਹਾਂਜੀ,
ਮੈਂ ਕਿਹਾ ਜ਼ਿਆਦਾਤਰ ਤੁਹਾਡੇ ਐਸਸੀ ਭਾਈਚਾਰੇ ਦੀ ਵੱਡੀ ਵੋਟ ਆ, ਵੋਟ ਬੈਂਕ ਆ, ਤੁਹਾਡੇ ਘਰਾਂ ਵਿੱਚ ਲੀਡਰ ਆ ਕੇ ਚਾਹ ਪਾਣੀ ਪੀਂਦੇ ਨੇ, ਤੁਹਾਡੇ ਘਰ ਰੋਟੀਆਂ ਛਕਦੇ ਨੇ ਅਤੇ ਕਹਿੰਦੇ ਨੇ ਤੁਸੀਂ ਤੁਹਾਡੇ ਭੈਣ ਭਰਾ ਨੇ।
ਉਦੋਂ ਤੇ ਭੱਜ ਭੱਜ ਕੇ ਆਉਂਦੇ, ਉਦੋਂ ਤੇ ਅਫਸਰ ਵੀ ਆਉਂਦੇ ਭੱਜ ਭੱਜ ਕੇ ਕਿ ਆਓ ਬੀਬੀ, ਆਓ ਬੀਬੀ, ਆਓ ਬੀਬੀ, ਸਾਡੀ ਪੋਚੇ ਮਾਰੋ, ਉਧਰੋਂ ਸਫਾਈ ਕਰੋ, ਇੱਧਰੋਂ ਸਫਾਈ ਕਰੋ। ਆ ਨੁੱਕਰ 'ਚ ਵੀ ਰਹਿ ਗਿਆ ਜੋ ਪੋਚਾ ਮਾਰਨ ਵਾਲਾ, ਉੱਥੇ ਵੀ ਰਹਿ ਗਿਆ ਜੋ ਪੋਚਾ ਮਾਰਨ ਵਾਲਾ। ਇੱਧਰ ਹੀ ਸਾਡੇ ਬੱਚਿਆਂ ਦਾ ਕੋਈ ਨਹੀਂ ਭਵਿੱਖ ਹੈਗਾ, ਸਾਡਾ ਕੋਈ ਨਹੀਂ ਦੁੱਖ ਹੈਗਾ ਇਹਨਾਂ ਨੂੰ। ਅਸੀਂ ਕੋਈ ਨਹੀਂ, ਸਾਡੀ ਕੋਈ ਇੱਜ਼ਤ ਨਹੀਂ ਹੈਗੀ ਵੀ, ਅਸੀਂ ਗਰੀਬ ਦੇ ਗਰੀਬ ਹੀ ਰਹਿਣਾ। ਇਹ ਕਹਿੰਦੇ ਅੰਗਰੇਜ਼ ਦੁਨੀਆ ਤੋਂ ਕੱਢ ਦਿੱਤੇ ਆ, ਸਾਡੇ ਉੱਤੇ ਤੇ ਅੰਗਰੇਜ਼ ਇਹ ਤਾਂਡਵ ਕਰਨ ਡਏ ਸਾਡੇ ਉੱਤੇ। ਇਹ ਭਗਵੰਤ ਮਾਨ ਦੇ ਚੇਲੇ ਬਾਲ ਕੇ ਸਾਡੇ ਤੇ ਤਾਂਡਵ ਕਰਨ ਡਏ ਨੇ, ਕੋ ਸਾਡੇ ਤੇ ਇਹ ਭੇਜ ਦਿੱਤਾ ਤਾਂਡਵ ਕਰਨ ਨੂੰ। ਦੱਸੋ ਜੀ ਅਸੀਂ ਕਿੱਥੇ ਜਾਈਏ, ਕਿਹਨੂੰ ਦੱਸੀਏ? ਸਾਡੀ ਭਗਵੰਤ ਮਾਨ ਸੁਣੂਗਾ? ਸੁਣੂਗਾ ਸਾਡੀ ਗਰੀਬਾਂ ਦੀ ਭਗਵੰਤ ਮਾਨ? ਜੇ ਦੁਨੀਆ ਤੇ ਹੈਗਾ ਤੇ ਭਰਾਵਾ ਸਾਡੀ ਵੀ ਸੁਣ ਲਾ ਗਰੀਬਾਂ ਦੀ। ਅਸੀਂ 14 ਸਾਲ ਤੋਂ ਇੱਥੇ ਸੇਵਾ ਕਰਨੇ, ਜਨਾਨੀ ਮੈਂ ਥੋੜੀ ਜਿਹੀ ਤੇ ਸਾਡੀ ਸੁਣ ਲਾ ਭਰਾ ਮੇਰਿਆ, ਕੋ ਤੇ ਸੁਣ ਸਾਡੀ ਗਰੀਬਾਂ ਦੀ। ਤੈਨੂੰ ਤੇਰੇ ਰੱਬ ਦਾ ਵਾਸਤਾ, ਜੇ ਦੁਨੀਆ ਤੇ ਰੱਬ ਹੈਗਾ ਤੇ ਤੈਨੂੰ ਕਿਤੇ ਚਾਨਣਾ ਕਰਦੇ ਕਿਤੇ ਰੱਬ। ਸਾਡੀ ਗਰੀਬਾਂ ਦੀ ਸੁਣ ਲਾ ਮੇਰਾ ਭਰਾ, ਸਾਡੀ ਸੁਣ ਲਾ, ਸਾਡੇ ਨਿੱਕੇ ਨਿੱਕੇ ਨਿਆਣੇ ਮੇਰਾ ਭਰਾਵਾ, ਅਸੀਂ ਕਿੱਥੇ ਜਾਣਾ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਦੁੱਖ ਇਸ ਭੈਣ ਨੂੰ, ਅੱਖਾਂ ਭਰ ਆਈਆਂ ਨੇ ਭੈਣ ਦੀਆਂ ਰੋ ਰੋ ਕੇ, ਜਿਹੜਾ ਵਾ ਆਪਣੀ ਪੱਕਿਆ ਹੋਣ ਦੀ ਆਸ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਪੰਜਾਬ ਅਗਾੜੀ ਰੋ ਰਹੀ ਆ ਵੀ ਕਿਤੇ ਅਸੀਂ ਵੀ ਜਾਂਦੇ ਆ ਕਿਤੇ ਪੱਕੇ ਹੋ ਜਾਈਏ ਤਾਂ ਸਾਡੇ ਬੱਚੇ ਵੀ ਕਿਤੇ ਸੁੱਖ ਦੀ ਰੋਟੀ ਖਾ ਸਕਣ। ਐਡੀ ਮਜਬੂਰੀ ਹੈ ਭੈਣਾਂ ਦੀ। ਰਾਤ 12 ਵੱਜ ਗਏ ਨੇ, ਜਿੱਥੇ ਲੋਕ ਘਰਾਂ ਵਿੱਚ ਸੁੱਤੇ ਨੇ ਉੱਥੇ ਭੈਣਾਂ ਜਿਹੜੀਆਂ ਨੇ ਡਿਊਟੀ ਦੇ ਰਹੀਆਂ ਨੇ, ਇੱਕ ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ। ਵੱਡੀ ਜਿਹੜੀ ਜੰਗ ਆ, ਪ੍ਰਮਾਤਮਾ ਇਹਨਾਂ ਦੀ ਜੰਗ ਜਿੱਤੇ, ਕਿਉਂਕਿ ਇਹਨਾਂ ਨੂੰ ਬੜੀ ਲੋੜ ਆ ਨੌਕਰੀ ਦੀ, ਕਿਉਂਕਿ ਸਾਰੀ ਉਮਰ ਲੰਘ ਗਈ ਹੈ, 14 ਸਾਲ ਲੰਬਾ ਸਮਾਂ ਹੁੰਦਾ ਵਾ, ਪਰ ਹਜੇ ਤੱਕ ਆਸ 'ਚ ਬੈਠੀਆਂ ਨੇ ਭੈਣਾਂ ਵੀ ਸ਼ਾਇਦ ਸਰਕਾਰਾਂ ਅੱਜ ਪੱਕਿਆ ਕਰਦੀਆਂ, ਸ਼ਾਇਦ ਕੱਲ੍ਹ ਪੱਕਿਆ ਕਰਦੀਆਂ। ਭੈਣੇ, ਤੁਹਾਡਾ ਕੀ ਨਾਂ ਹੈ ਜੀ?
ਸੀਮਾ ਸਰ ਮੇਰਾ ਨਾਮ।
ਤੁਸੀਂ ਕਿੰਨੇ ਚਿਰ ਤੋਂ ਲੱਗੇ ਹੋ?
ਸਰ ਅਸੀਂ ਵੀ 12-13 ਸਾਲ ਹੀ ਹੋ ਗਏ ਸਾਨੂੰ ਵੀ ਲੱਗਿਆਂ ਨੂੰ।
ਆਉਂਦੇ ਕਿੱਥੋਂ ਤੁਸੀਂ?
ਅਸੀਂ ਸਰ ਆਉਂਦੇ ਉਹ ਬੜੀ ਦੂਰੋਂ, ਪਿੰਡੀਆਂ ਔਲਖਾਂ ਤੋਂ, ਬਾਰਡਰ ਤੋਂ। ਹਾਂਜੀ।
ਤੇ ਮੈਨੂੰ ਇਸ ਕਦੀ ਆਸ ਨਹੀਂ ਕਿ ਤੁਸੀਂ ਆ ਕੇ ਕਦੀ ਅਫਸਰਾਂ ਨੂੰ ਮਿਲੇ ਨਹੀਂ ਵੀ ਇਹ ਭਾਈ ਪੱਕਿਆ ਕਰ ਦਿਓ, ਸਾਨੂੰ ਬੜੀ ਮਜਬੂਰੀ ਆ, ਇੰਨੇ ਸਾਲ ਤੋਂ ਲੱਗੇ ਨੂੰ ਹੋ ਗਏ ਨੇ?
ਸਰ ਅਫਸਰ ਕਹਿ ਦਿੰਦੇ ਸਾਡੇ ਤੁਸੀਂ ਮੁਲਾਜ਼ਮ ਹੀ ਨਹੀਂ ਆ ਤੇ ਹਾਂਜੀ, ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਕਹਿ ਦਿੰਦੇ ਵੀ ਉੱਧਰ ਚੱਲ ਜਾਓ, ਫਲਾਣੇ ਦੀ ਕੋਠੀ ਚੱਲ ਜਾਓ, ਢੀਂਗੜੇ ਦੀ, ਤੇ ਬਾਅਦ ਚ ਕਹਿ ਦਿੰਦੇ ਤੁਸੀਂ ਸਾਡੇ ਮੁਲਾਜ਼ਮ ਹੀ ਨਹੀਂ ਆ। ਹਾਂਜੀ।
ਮਾਤਾ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਪਰਮਜੀਤ ਹੈ ਜੀ।
ਤੁਸੀਂ ਵੀ ਕਿੰਨੇ ਚਿਰ ਲੱਗੇ ਹੋ?
ਮੈਂ ਤੇ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਆ ਸੀ ਮੈਂ।
ਅੱਛਾ, ਇਹਨਾਂ ਤੋਂ ਪੁਰਾਣੇ ਜੀ?
ਸਭ ਤੋਂ ਪੁਰਾਣੀ ਆ ਸੀ ਮੈਂ, ਹਾਂਜੀ। ਤੇ ਮੈਂ ਤੇ 100 ਰੁਪਏ ਤੋਂ ਦਿਹਾੜੀ ਸੀ, 3000 ਰੁਪਏ ਤਨਖਾਹ ਤੇ ਲੱਗੀ ਹਾਂ। ਕਾਫੀ ਦੇਰ ਤੋਂ ਪੁਰਾਣੀ ਆ ਮੈਂ। ਤੇ ਪਰ ਬਾਕੀ ਇਹ ਵਾ ਕਿ ਇਹਨਾਂ ਨੇ ਕੋਈ ਸ਼ਰਮ ਨਹੀਂ ਕੀਤੀ, ਇੰਨਾ ਕੰਮ ਕਰਾ ਕੇ ਇਹਨਾਂ ਕੋਈ ਕਦਰ ਨਹੀਂ ਪਾਈ ਸਾਡੀ। ਹਰ ਅਫਸਰ ਦੇ ਘਰ 'ਚ ਮੈਂ ਕੰਮ ਕਰਕੇ ਆਈ, ਹਰ ਕੋਈ ਅਫਸਰ ਕਹਦੇ ਕਿ ਜਿਹੜੇ ਅਫਸਰ ਦੇ ਘਰ ਮੈਂ ਨਹੀਂ ਪੋਚੇ ਮਾਰ ਕੇ ਆਈ। ਹਰ ਅਫਸਰ ਦੇ ਘਰ ਮੈਂ ਕੰਮ ਕਰਕੇ ਆਈ, ਉਹਨਾਂ ਦੇ ਕੱਪੜਿਆਂ ਤੱਕ ਧੋ ਧੋ ਕੇ ਆਈ ਹਾਂ, ਰੋਟੀਆਂ ਪਕਾ ਪਕਾ ਉਹਨਾਂ ਦੀਆਂ ਆਈ ਹਾਂ। ਹਰ ਅਫਸਰ ਦੇ ਘਰ ਮੈਂ ਕੰਮ ਕਰਕੇ ਆਈ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ। ਇਹਨਾਂ ਨੇ ਅੱਜ ਤੱਕ ਕਦੀ ਸਾਡਾ ਕੁਛ ਸੋਚਿਆ ਨਹੀਂ ਕਿ ਅਫਸਰ ਨੇ ਵੀ।
ਮੈਨੂੰ ਇਸ ਮਾਤਾ ਜੀ, ਜਿਵੇਂ ਤੁਹਾਡੀ ਉਮਰ ਲੱਗਦੀ ਆ, ਤੁਹਾਡੀ ਉਮਰ ਤਾਂ ਹੁਣ ਰਿਟਾਇਰਮੈਂਟ ਦੀ ਆ, ਪਰ ਤੁਹਾਨੂੰ ਅੱਜ ਤੱਕ ਪੱਕਿਆ ਨਹੀਂ ਕੀਤਾ ਗਿਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ ਨੇ, ਕਿਉਂ ਨਹੀਂ ਤੁਹਾਨੂੰ ਅੱਜ ਤੱਕ ਪੱਕਿਆ ਕੀਤਾ ਗਿਆ ਕਿਸੇ ਨੇ?
ਪੱਕਿਆ ਉਹਨਾਂ ਨੇ ਇਸ ਕਰਕੇ ਵੀ ਜਿਹੜਾ ਵੀ ਕੋਈ ਚੇਅਰਮੈਨ ਆਉਂਦਾ ਸੀ, ਜਿਹੜਾ ਅਫਸਰ ਆਉਂਦਾ ਸੀ, ਉਹੀ ਸਾਲ ਦਾ ਠੇਕਾ ਹੁੰਦਾ ਸੀ। ਤੇ ਸਾਲ ਦਾ ਠੇਕਾ ਹੁੰਦਾ ਸੀ, ਸਾਲ ਬਾਅਦ ਸਾਨੂੰ ਉਹਨਾਂ ਨੇ ਪੂਰਾ ਤਸੱਲੀ ਦੇ ਦੇਣੀ, ਕੋਈ ਨਹੀਂ ਤੁਹਾਨੂੰ ਪੱਕੇ ਕਰਕੇ ਜਾਵਾਂਗੇ। ਅਸੀਂ ਫੇਰ ਸਾਲ ਨਿਕਲ ਜਾਣਾ, ਫੇਰ ਇੱਕ ਸਾਲ ਇਹਨਾਂ ਫੇਰ ਚੇਅਰਮੈਨ ਬਦਲਣਾ, ਫੇਰ ਉਹਨੇ ਕਹਿ ਦੇਣਾ ਤੁਹਾਨੂੰ ਐਤਕੀ ਸਾਲ ਕੋਈ ਨਾ ਕੋਈ ਤੁਹਾਡਾ ਕਰ ਦਾਂਗੇ, ਸੋਚਾਂਗੇ ਤੁਹਾਡਾ। ਚਲੋ ਇਸ ਤਰ੍ਹਾਂ ਹੀ ਕਰਦੇ ਕਰਦੇ ਸਾਡੇ ਅੱਜ 14-15 ਸਾਲ ਸਾਨੂੰ ਹੋ ਗਏ ਇੱਥੇ ਡਿਊਟੀ ਕਰਦਿਆਂ ਨੂੰ, ਪਰ ਅੱਜ ਤੱਕ ਇਹਨਾਂ ਸਾਡਾ ਕੁਛ ਨਹੀਂ ਸੋਚਿਆ। ਪਰ ਅਸੀਂ ਇਹ ਵੇਖੋ ਕਿ ਜੋ ਭੈਣਾਂ ਨੇ ਕਿਹਾ ਬਿਲਕੁਲ ਸੱਚ ਆ ਕਿ ਇਹ 10,000 ਨਾਲ ਕੋਈ 9,000 ਨਾਲ ਕਦੀ ਕੋਈ ਅਫਸਰ ਘਰ ਚਲਾ ਕੇ ਦੱਸਦੇ ਸਾਨੂੰ। 10-10 ਹਜ਼ਾਰ ਦੇ 10-10 ਜਿੰਨੇ ਸਾਨੂੰ ਤਨਖਾਹ ਦਿੰਦੇ, ਜਿੰਨੇ 'ਚ ਅਸੀਂ 4-5 ਬੱਚਿਆਂ ਨੂੰ ਰੋਟੀ ਖਵਾਉਂਦੇ ਹਾਂ, ਉਹਨੇ ਕਿਤੇ ਇਹਨਾਂ ਨੇ ਆਪਣੇ ਕੁੱਤਿਆਂ ਨੂੰ ਰੋਟੀ ਪਾ ਛੱਡਦੇ ਆ ਇਹ। ਉਹਨੇ ਤੇ ਇਹਨਾਂ ਕੁੱਤਿਆਂ ਦੀ ਰੋਟੀ ਚੱਲਦੀ ਇਹਨਾਂ ਦੀ, ਜਿੰਨੇ ਜਿੰਨੇ ਅਸੀਂ 10,000 'ਚ ਆਪਣੇ ਬੱਚੇ 4 ਬੱਚੇ 5 ਬੱਚੇ ਪਾਲਣ ਡੇ ਆ। ਸਾਡੇ ਸਿਰ 'ਤੇ ਆਦਮੀ ਨਹੀਂ ਹੈਗਾ, ਸਾਨੂੰ ਕੋਈ ਪੁੱਛ ਕੇ ਵੇਖੇ ਆਪਾਂ ਕਿਸ ਹਾਲਾਤ ਨਾਲ ਅਸੀਂ ਆਪਣੇ ਬੱਚਿਆਂ ਨੂੰ ਤਾਂ ਕੀਤਾ ਵਾ, ਕਿਵੇਂ ਉਹਨਾਂ ਦੀ ਪੜ੍ਹਾਈ ਕਰਾਈ ਆ, ਕਿਵੇਂ ਅੱਜ ਅਸੀਂ ਆਪਣੇ ਬੱਚਿਆਂ ਨੂੰ ਰੋਟੀ ਖਵਾ ਕੇ ਤੇ
ਮੈਨੂੰ ਇਸ ਵੀ ਖਾਸ ਕਰਕੇ ਜਦੋਂ ਤੁਸੀਂ ਡਿਊਟੀ ਕਰਦੇ ਹੋ, ਜਦੋਂ ਤੁਸੀਂ ਸਫਾਈ ਦਾ ਕੰਮ ਕਰਦੇ ਹੋ, ਅਸੀਂ ਦੇਖਿਆ ਕਈ ਸਾਡੇ ਭਰਾ ਨੇ ਤੁਹਾਡੇ ਜਿਹੜੇ ਮੁਲਾਜ਼ਮ ਨੇ, ਉਹ ਵਿਚਾਰੇ ਸੀਵਰ ਸਾਫ਼ ਕਰਦੇ ਨੇ, ਇੰਨਾ ਕੋਈ ਮੁਸ਼ਕਲਾਂ 'ਚ ਕਈ ਬਿਮਾਰ ਤੱਕ ਹੋ ਜਾਂਦੇ, ਕਈਆਂ ਦੀ ਮੌਤ ਤੱਕ ਹੋ ਜਾਂਦੀ ਆ। ਇਸ ਤਰ੍ਹਾਂ ਦੇ ਹਾਲਾਤਾਂ 'ਚ ਰਹਿੰਦੇ ਹੋ?
ਹਾਂਜੀ, ਹੋ ਜਾਂਦੀ ਹੈ ਜੀ, ਹੋ ਜਾਂਦੀ ਹੈ। ਹਾਂਜੀ, ਹੁਣ ਇੱਕ ਸਾਡੀ ਇੱਥੇ ਭੈਣ ਸੀ ਸਾਡੇ ਨਾਲ ਵਿਚਾਰੀ ਕੰਮ ਕਰਦੀ, ਵਿਚਾਰੀ ਬਹੁਤ ਜ਼ਿਆਦਾ ਘਰੋਂ ਕਮਜ਼ੋਰ ਸੀ, ਬੜੀ ਵਿਚਾਰੀ ਗਰੀਬ ਸੀ, ਕਿਉਂਕਿ ਉਹਦਾ ਆਦਮੀ ਵੀ ਥੋੜ੍ਹਾ ਜਿਹਾ ਨਸ਼ਾ ਨੁਸ਼ਾ ਕਰਦਾ ਸੀ, ਉਹਦਾ ਬੇਟਾ ਵੀ ਨਸ਼ਾ ਕਰਦਾ ਸੀ, ਤੇ ਵਿਚਾਰੀ ਦਵਾਈ ਦੁੱਖੋਂ ਮਰ ਗਈ ਆ। ਇਹਨਾਂ ਨੇ ਕਾਰਡ ਤੱਕ ਨਹੀਂ ਬਣਾ ਕੇ ਦਿੱਤਾ ਉਹਨੂੰ, ਇੱਥੋਂ ਕਾਰਡ ਤੱਕ ਨਹੀਂ ਉਹਦਾ ਬਣਿਆ, ਕੋਈ ਡਾਕਟਰੀ ਕਾਰਡ ਨਹੀਂ ਬਣਿਆ।
ਕੋਈ ਸਾਡੇ ਭਾਜੀ ਕਾਰਡ ਨਹੀਂ ਜੇ ਬਣੇ 10 ਸਾਲ ਤੋਂ, ਕੋਈ ਸਾਡੇ ਕਾਰਡ ਕੂਟ ਨਹੀਂ ਜੇ ਬਿਮਾਰੀ ਵਾਲੇ ਬਣੇ, ਪੈਸੇ ਕੱਟੀ ਜਾਂਦੇ ਜੇ। ਸਾਡੀਆਂ ਜਿਹੜੀਆਂ ਕੀ ਆ ਜਿਹੜੀ ਹੁਣ ਜਿਹੜੀਆਂ ਫੰਡਾਂ ਜੀਆਂ ਕਹਿੰਦੇ ਕੱਟਦੇ, ਉਹ ਕੱਟੀ ਜਾਂਦੇ। ਕੋਈ ਸਾਡੇ ਪੈਸੇ ਨਹੀਂ ਜੇ ਲੈਣ ਗਿਆ ਪੈਸੇ ਤੇ ਗਾੜੀਆਂ ਤੇ ਜੋ ਕਰਨਾ ਕਰ ਲਓ, ਜੋ ਕਰਨਾ ਕਰ ਲਓ। ਕੀ ਕਰਨਾ ਅਸੀਂ ਗਰੀਬਾਂ ਨੇ, ਕੀ ਕਰਨਾ ਕੀ ਅਸੀਂ?
ਪਰ ਮੈਨੂੰ ਇਸ ਵੀ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਵੀ 2027 ਵਿੱਚ ਫੇਰ ਸਾਡੀ ਸਰਕਾਰ ਬਣਨੀ ਹੈ, ਫੇਰ ਸਾਡੀ ਸਰਕਾਰ ਰਿਪੀਟ ਹੋਣੀ ਹੈ, ਤੇ ਤੁਸੀਂ ਲੋਕਾਂ ਵੋਟਾਂ ਪਾਉਣੀਆਂ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਨਹੀਂ ਪਾਵਾਂਗੇ ਐਤਕੀ।
ਅਸੀਂ ਨਹੀਂ ਕਿਸੇ ਨੂੰ ਵੋਟ ਬੂਟ ਪਾਉਣੀ। ਹਾਂ, ਅਸੀਂ ਜਦੋਂ ਸਾਨੂੰ ਨੌਕਰੀਆਂ ਦੇਣੀਆਂ ਉਦੋਂ ਹੀ ਇਹਨਾਂ ਦੇ ਬੰਦੇ ਨਹੀਂ, ਤੇ ਵੋਟਾਂ ਪਾਉਣ ਨੂੰ ਇਹਨਾਂ ਦੇ ਬੰਦੇ ਸੀ।
ਵੋਟ ਕਾਹਦੀ ਪਾਉਣੀ ਆ?
ਉੱਦਾਂ ਤੇ ਅਸੀਂ ਕੁਛ ਵੀ ਨਹੀਂ ਇਹਨਾਂ ਦੇ ਲੱਗਦੇ। ਉੱਦਾਂ ਜਦੋਂ ਘਰਾਂ ਚ ਆਉਂਦੇ ਭੱਜ ਭੱਜ ਕੇ, ਵੋਟਾਂ ਸਾਨੂੰ ਦੇ ਦਿਓ, ਅਸੀਂ ਤੁਹਾਡੇ ਹੀ ਆ ਜੀ, ਅਸੀਂ ਸਭ ਕੁਝ ਤੁਹਾਡੇ ਹੀ, ਤੁਹਾਡਾ ਵੀ ਕਰਦੇ ਨੇ, ਉਹ ਵੀ ਕਰਦੇ ਨੇ। ਜਦੋਂ ਮਤਲਬ ਨਿਕਲ ਜਾਂਦਾ ਉਦੋਂ ਕਹਿੰਦੇ ਕੁਛ ਵੀ ਨਹੀਂ।
ਲਾਸਟ ਸਵਾਲ ਮੇਰਾ ਜੀ, ਕੀ ਅਪੀਲ ਕੀ ਕਰਨਾ ਚਾਹੋਗੇ ਮੁੱਖ ਮੰਤਰੀ ਪੰਜਾਬ ਜਿਹੜੇ ਕਿ ਇਸ ਟਾਈਮ ਜਾਪਾਨ ਗਏ ਨੇ, ਕੀ ਅਪੀਲ ਕਰਨਾ ਚਾਹੋਗੇ? ਸ਼ਾਇਦ ਤੁਹਾਡੀ ਵੀਡੀਓ ਦੇਖ ਰਹੇ ਹੋਣ, ਤੁਹਾਡਾ ਦਰਦ ਵੇਖਦੇ ਹੋਣ, ਕਿਉਂਕਿ ਰਾਤ ਦਾ ਸਮਾਂ ਵਾ, ਇੰਨੀ ਠੰਡ ਹੋਣ ਦੇ ਬਾਵਜੂਦ ਤੁਸੀਂ ਬਿਮਾਰ ਵੀ ਹੋ ਸਕਦੇ ਹੋ, ਤੁਹਾਨੂੰ ਨੁਕਸਾਨ ਵੀ ਹੋ ਸਕਦਾ ਵਾ, ਤੁਸੀਂ ਇਕੱਲੀਆਂ ਔਰਤਾਂ ਬੈਠੀਆਂ ਜੇ, ਰਾਤ ਦਾ ਸਮਾਂ ਵਾ, ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਪੰਜਾਬ ਨੂੰ?
ਮੁੱਖ ਮੰਤਰੀ ਪੰਜਾਬ ਨੂੰ ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਕਿ ਭਾਜੀ ਅਸੀਂ ਤੁਹਾਨੂੰ ਜਿਤਾਇਆ ਭੱਜ ਭੱਜ ਕੇ, ਨੱਠ ਨੱਠ ਕੇ, ਤੇ ਚਲੋ ਜੇ ਤੁਹਾਨੂੰ ਇਹ ਜਿਤਾਇਆ ਤੇ ਹੁਣ ਸਾਡੀ ਇਹ ਜਿਹੜੀ ਅਸੀਂ ਭਗਤੀ ਤੁਹਾਡੇ ਨਾਲ ਕੀਤੀ ਇਹਦਾ ਮੁੱਲ ਮੋੜ ਦਿਓ ਵੀਰ ਜੀ। ਬਸ ਸਾਨੂੰ ਪੱਕਿਆ ਕਰਾ ਦਿਓ, ਅਸੀਂ ਵੀ ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾ ਲਈਏ ਤੇ ਚੰਗਾ ਲਿਖਾ ਲਈਏ, ਚੰਗੀ ਰੋਟੀ ਪਾਣੀ ਖਵਾ ਲਈਏ, ਸਾਨੂੰ ਵੀ ਪਤਾ ਹੋਊਗਾ।
ਚੇਅਰਮੈਨ
ਤੁਸੀਂ ਤੇ ਨੌਕਰ ਘਰ 'ਚ ਰੱਖੇ ਤੇ ਅਸੀਂ ਕਿਹੜੇ ਨੌਕਰ ਰੱਖੇ? ਅਸੀਂ ਤੇ ਆਪ ਹੀ ਤੁਹਾਡੀਆਂ ਵੀ ਨੌਕਰਾਣੀਆਂ ਤੇ ਘਰ ਦੇ ਬੱਚਿਆਂ ਦੀਆਂ ਵੀ ਨੌਕਰਾਣੀਆਂ। ਸਾਡੀ ਉਮਰ ਇਸ ਤਰ੍ਹਾਂ ਹੀ ਲੰਘ ਗਈ ਅੱਧੀ, ਕਿਤੇ ਇਸ ਤਰ੍ਹਾਂ ਹੀ ਮਰ ਮੁਰ ਜਾਣਾ ਸੀ।
ਹਾਂਜੀ, ਮੇਰੀ ਗੱਲ ਸੁਣੋ, ਚੇਅਰਮੈਨ ਰਿੰਟੂ ਨੇ ਨਾ ਅੰਦਰ ਆਪਣੇ ਬੰਦੇ ਸਾਡੇ ਲੇਬਰ ਦੇ ਵਿੱਚੋਂ ਬੰਦੇ ਪੱਕੇ ਕਰਾਏ ਉਹਨੇ ਅੰਦਰ ਆਪ, ਤੇ ਕੀ ਗੱਲ ਸਾਨੂੰ ਨਹੀਂ ਕਰਾ ਸਕਦਾ? ਸਭ ਕੁਝ ਕਰਾ ਸਕਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਕਿਸ ਤਰ੍ਹਾਂ ਭੈਣਾਂ ਨੇ ਆਪਣਾ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਵਾ ਅਤੇ ਇਹੋ ਆਸ 'ਚ ਬੈਠੀਆਂ ਨੇ ਵੀ ਸ਼ਾਇਦ ਸਾਨੂੰ ਅੱਜ ਸਰਕਾਰ ਪੱਕਿਆ ਕਰਦੀ ਆ, ਕੱਲ੍ਹ ਪੱਕਿਆ ਕਰਦੀ ਆ, ਕਿਉਂਕਿ 14 ਸਾਲ ਬੜਾ ਲੰਮਾ ਸਮਾਂ ਦਾ, ਦੋ ਸਰਕਾਰਾਂ ਚੇਂਜ ਹੋ ਜਾਂਦੀਆਂ ਨੇ, ਪਰ ਅੱਜ ਤੱਕ ਇਹਨਾਂ ਸਫਾਈ ਸੇਵਕਾਂ ਦੀ ਕਿਸੇ ਨੇ ਸਾਰ ਨਹੀਂ ਲਈ। ਹੁਣ ਉਮੀਦ ਹੈਗੀ ਆਮ ਆਦਮੀ ਪਾਰਟੀ ਤੋਂ ਵੀ ਪਤਾ ਨਹੀਂ ਇਹਨਾਂ ਨੂੰ ਕਦੋਂ ਪੱਕਿਆ ਕਰਦੀ ਆ। ਮੁੱਖ ਮੰਤਰੀ ਪੰਜਾਬ ਗਾੜੀ ਭਗਵੰਤ ਸਿੰਘ ਮਾਨ ਗਾੜੀ ਅਪੀਲ ਕੀਤੀ ਉਹਨਾਂ ਨੇ ਵੀ ਭਾਈ ਦਸੰਬਰ ਦਾ ਮਹੀਨਾ ਵਾ, ਠੰਡ ਦਾ ਮਹੀਨਾ ਵਾ, ਲੋਕ ਘਰਾਂ ਵਿੱਚ ਰਜਾਈਆਂ 'ਚ ਬੈਠੇ ਨੇ, ਪਰ ਇਹ ਭੈਣਾਂ ਆਪਣੇ ਧਰਨੇ 'ਚ ਬੈਠੀਆਂ ਨੇ ਤੇ ਇਸੇ ਆਸ 'ਚ ਵੀ ਸ਼ਾਇਦ ਅੱਜ ਸਰਕਾਰ ਇਹਨਾਂ ਨੂੰ ਪੱਕਿਆ ਕਰਦੀ ਆ, ਕੱਲ੍ਹ ਪੱਕਿਆ ਕਰਦੀ ਆ। ਇਸ ਕਰਕੇ ਮੁੱਖ ਮੰਤਰੀ ਪੰਜਾਬ ਗਾੜੀ ਅਪੀਲ ਕੀਤੀ ਆ ਭਾਈ ਇਹਨਾਂ ਨੂੰ ਪੱਕਿਆ ਕੀਤਾ ਜਾਵੇ ਤਾਂ ਜੋ ਕਿ ਇਹ ਜਿਹੜੀ ਆ ਰੋਟੀ ਸੁੱਖ ਦੀ ਖਾ ਸਕਣ ਤੇ ਆਪਣੇ ਪਰਿਵਾਰ ਵਿੱਚ ਆਪਣੇ ਬੱਚਿਆਂ 'ਚ ਹੱਸਦੇ ਵੱਸਦੇ ਰਹਿ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।